ਆਏ ਦਿਨ ਸਾਈਬਰ ਕ੍ਰਾਈਮ ਦੇ ਮਾਮਲਿਆਂ 'ਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਅਜਿਹੇ ਮਾਮਲਿਆਂ 'ਚ ਹੋ ਰਹੇ ਵਾਧੇ ਕਾਰਨ ਲੋਕ ਅਕਸਰ ਠੱਗੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਭਗਤ ਨਗਰ ਦੇ ਰਹਿਣ ਵਾਲੇ ਇੱਕ ਬਜ਼ੁਰਗ ਨੂੰ WhatsApp ਤੇ ਆਈ ਨਕਲੀ ਪੁਲਿਸ ਅਧਿਕਾਰੀ ਦੀ ਫੇਕ ਕਾਲ ਨੇ ਹਜ਼ਾਰਾਂ ਦਾ ਚੂਨਾ ਇਹ ਕਹਿ ਕੇ ਲਾ ਲਿਆ ਕਿ ਵਿਦੇਸ਼ 'ਚ ਰਹਿੰਦੇ ਤੁਹਾਡੇ ਮੁੰਡੇ ਨੇ ਕੋਈ ਅਪਰਾਧ ਕਰ ਦਿੱਤਾ ਹੈ, ਜਿਸ ਨੂੰ ਛੁਡਾਉਣ ਲਈ ਤੁਹਾਨੂੰ ਸੱਤਰ ਹਜ਼ਾਰ ਰੁਪਏ ਦੇਣੇ ਪੈਣਗੇ। ਜਿਸ ਤੋਂ ਬਾਅਦ ਉਕਤ ਬਜ਼ੁਰਗ ਵੱਲੋਂ ਬੈਂਕ ਜਾ ਕੇ ਠੱਗਾਂ ਦੇ ਖਾਤੇ 'ਚ ਸੱਤਰ ਹਜ਼ਾਰ ਰੁਪਏ ਜਮ੍ਹਾਂ ਕਰਵਾ ਦਿੱਤੇ ਗਏ। ਜਿਵੇਂ ਹੀ ਪਰਿਵਾਰ ਨੂੰ ਆਪਣੇ ਨਾਲ ਹੋਈ ਠੱਗੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਐਸਐਸਪੀ ਹੁਸ਼ਿਆਰਪੁਰ ਨੂੰ ਦਿੱਤੀ ਗਈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਜ਼ੁਰਗ ਧਰਮਪਾਲ ਸਿੰਘ, ਜਿਨ੍ਹਾਂ ਦੀ ਉਮਰ ਚੌਂਹਠ ਸਾਲ ਹੈ, ਨੇ ਦੱਸਿਆ ਕਿ ਉਹਨਾਂ ਦਾ ਇੱਕ ਪੁੱਤਰ ਪੈਰਿਸ ਵਿੱਚ ਕੰਮ ਕਰਦਾ ਹੈ ਤੇ ਬੀਤੀ ਗਿਆਰਾਂ ਸਤੰਬਰ ਨੂੰ ਦੁਪਹਿਰ ਕਰੀਬ ਬਾਰਾਂ ਵਜੇ ਉਹਨਾਂ ਨੂੰ WhatsApp ਤੇ ਇੱਕ ਪੁਲਿਸ ਅਧਿਕਾਰੀ ਦਾ ਫੋਨ ਆਇਆ ਕਿ ਪੈਰਿਸ 'ਚ ਰਹਿੰਦੇ ਤੁਹਾਡੇ ਮੁੰਡੇ ਨੇ ਉੱਥੇ ਕੋਈ ਅਪਰਾਧ ਕਰ ਦਿੱਤਾ ਹੈ, ਜਿਸ ਨੂੰ ਛੁਡਾਉਣ ਲਈ ਸੱਤਰ ਹਜ਼ਾਰ ਰੁਪਏ ਲੱਗਣਗੇ। ਜਿਸ ਤੋਂ ਬਾਅਦ ਉਕਤ ਠੱਗਾਂ ਵੱਲੋਂ ਇੱਕ ਬੈਂਕ ਖਾਤਾ ਭੇਜਿਆ ਗਿਆ ਤੇ ਉਹਨਾਂ ਵੱਲੋਂ ਸੱਤਰ ਹਜ਼ਾਰ ਰੁਪਏ ਉਸ ਵਿੱਚ ਪਾ ਦਿੱਤੇ ਗਏ। ਉਹਨਾਂ ਕਿਹਾ ਕਿ ਉਹਨਾਂ ਦੇ ਪੁੱਤ ਦਾ ਫੋਨ ਨਹੀਂ ਲੱਗਿਆ ਕਿਉਂਕਿ ਉਹ ਕੰਮ ਤੋਂ ਆ ਕੇ ਆਪਣੇ ਕਮਰੇ 'ਚ ਸੋ ਰਿਹਾ ਸੀ ਤੇ ਕੁਝ ਸਮੇਂ ਬਾਅਦ ਉਹਨਾਂ ਦੇ ਪੁੱਤ ਦਾ ਫੋਨ ਆਇਆ ਤਾਂ ਉਹਨਾਂ ਨੂੰ ਠੱਗੀ ਬਾਰੇ ਜਾਣਕਾਰੀ ਮਿਲੀ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਉਕਤ ਠੱਗਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਤੁਹਾਡਾ?
ਧਰਮਪਾਲ ਸਿੰਘ।
ਇਹ ਕਿਹੜਾ ਮਹੱਲਾ ਜੀ ਇਹ?
ਇਹ ਮਹੱਲਾ ਭਗਤ ਨਗਰ।
ਠੀਕ ਹੈ ਜੀ, ਤੇ ਕਿੰਨੀ ਉਮਰ ਹੈ ਤੁਹਾਡੀ?
ਚੌਂਹਠ ਸਾਲ।
ਠੀਕ ਹੈ ਧਰਮਪਾਲ ਜੀ, ਕੀ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਵਾਕਿਆ ਹੋਇਆ?
ਵਾਰਦਾਤ ਜੀ ਕਾਲ ਆਈ ਸੀ ਕੋਈ ਬਾਰਾਂ ਕੁ ਦੇ ਕਰੀਬ ਦਿਨੇ, ਅਤੇ ਉਹ ਕਹਿੰਦੇ ਵੀ ਤੁਹਾਡਾ ਕੋਈ ਬੇਟਾ ਬਾਹਰ ਵੀ ਆ। ਮੈਨੂੰ ਮੈਂ ਭੁਲੇਖੇ ਨਾਲ ਉਹ ਵਰਦੀ ਦੇ ਵਿੱਚ ਫੋਟੋ ਸੀਗੀ ਅਤੇ ਮੈਨੂੰ ਕਹਿੰਦੇ ਵੀ ਇੱਦਾਂ ਕਰੋ ਵੀ ਉਹ ਬੰਦਾ ਉਹ ਬਾਹਰ ਝਗੜੇ ਦੇ ਕੇਸ 'ਚ ਫਸ ਗਿਆ, ਛਡਾਉਣਾ ਸੀਗਾ ਅਤੇ ਉਸ 'ਤੇ ਮਤਲਬ ਉਹਨੂੰ ਕਢਾਉਣ ਲਈ ਸਾਨੂੰ ਲੱਖ ਰੁਪਈਆ ਦਿਓ। ਅਤੇ ਫਿਰ ਕਰ ਕਰਾ ਕੇ ਸੱਤਰ ਹਜ਼ਾਰ 'ਚ ਗੱਲ ਕੀਤੀ। ਜਦੋਂ ਸੱਤਰ ਹਜ਼ਾਰ ਕਹਿੰਦੇ ਵੀ ਜਿਹੜੇ ਪੈਸੇ ਆ ਦੇਣੇ, ਇਹ ਕਿਸੇ ਕੋਲ ਗੱਲ ਨਹੀਂ ਕਰਨੀ, ਫੋਨ ਸਾਡਾ ਚੱਲਦਾ ਆ ਅਤੇ ਇਹਨੂੰ ਕੱਟਣਾ ਨਹੀਂ। ਉਹ ਜਦੋਂ ਨਹੀਂ ਕੱਟਿਆ, ਮੈਂ ਬੈਂਕ 'ਚ ਗਿਆ, ਪੈਸੇ ਜਮ੍ਹਾਂ ਕਰਾ ਤੇ ਮੁੜ ਕੇ ਫੇਰ ਆਣ ਕੇ ਘਰ ਕਹਿੰਦੇ ਤੇ ਜਾਓ। ਜਦੋਂ ਉੱਧਰ ਉਹਨੇ ਪੈਸੇ ਕਢਾ ਲਏ ਏ ਟੀ ਐਮ 'ਚੋਂ, ਅਤੇ ਉਸ ਤੋਂ ਬਾਅਦ ਫਿਰ ਜਦੋਂ ਘਰ ਆਇਆ ਤਾਂ ਫੇਰ ਕਾਲ ਆ ਗਈ। ਕਹਿੰਦੇ ਵੀ ਉਹ ਸਾਹਿਬ ਨਹੀਂ ਮੰਨਦਾ, ਉਹ ਕਹਿੰਦਾ ਹੋਸਪਿਟਲ ਦਾ ਖਰਚਾ ਵੀ ਇੱਕ ਲੱਖ ਤੀਹ ਹਜ਼ਾਰ ਹੋਰ ਲੈ ਕੇ ਵਿੱਚ ਜਮ੍ਹਾਂ ਕਰਾਓ। ਅਤੇ ਇਸ ਸਮੇਂ ਦੇ ਦਰਮਿਆਨ ਜਦੋਂ ਮੁੰਡੇ ਦੀ ਕਾਲ ਆ ਗਈ ਬਾਹਰੋਂ, ਅਤੇ ਉਹ ਕਹਿੰਦਾ ਵੀ ਡੈਡੀ ਮੈਂ ਤਾਂ ਰੂਮ 'ਚ ਬੈਠਾ ਹਾਂ, ਮੈਂ ਤਾਂ ਆਪਣਾ ਡਿਊਟੀ ਕਰਕੇ ਆਇਆ, ਅਤੇ ਇਸ ਤਰ੍ਹਾਂ ਹੋਈ।
ਜੇ ਮੁੰਡੇ ਦਾ ਨਾ ਫੋਨ ਆਉਂਦਾ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਇਆ ਹੋਰ ਜ਼ਿਆਦਾ ਲੱਗਣਾ ਸੀਗਾ।
ਜਾਂਦਾ ਲੱਗਣਾ ਸੀ। ਉਹਨੇ ਹੋਰ ਨੰਬਰ ਲਿਖਾ ਦਿੱਤਾ ਸੀ ਵੀ ਪਹਿਲਾਂ ਇਸ ਅਕਾਊਂਟ 'ਚ ਪਾਇਆ, ਹੁਣ ਇਹ 'ਚ ਪਾ ਦਿਓ।
ਅੱਛਾ ਜੀ। ਠੀਕ ਹੈ ਜੀ, ਤੇ ਤੁਹਾਡੇ ਕਿੰਨੇ ਬੇਟੇ ਨੇ ਅੰਕਲ ਜੀ?
ਚਾਰ ਬੇਟੇ।
ਤੇ ਇਹ ਬੇਟਾ ਬਾਹਰ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ?
ਪੈਰਿਸ 'ਚ।
ਤਾਂ ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ
ਕੋਈ ਇਕੱਤੀ ਬੱਤੀ ਸਾਲ?
ਹਾਂਜੀ, ਇੰਨੀ ਹੈਗੀ, ਇਕੱਤੀ ਬੱਤੀ ਸਾਲ।
ਠੀਕ ਠੀਕ ਹੈ। ਤੇ ਇਹ ਕਦੋਂ ਦੀ ਗੱਲ ਹੈ ਅੰਕਲ ਜੀ, ਵਾਕਿਆ ਕਦੋਂ ਦਾ?
ਗਿਆਰਾਂ ਤਰੀਕ ਦੀ ਹੈ, ਗਿਆਰਾਂ ਤਰੀਕ।
ਦੁਪਹਿਰ ਬਾਰਾਂ ਕੁ ਵਜੇ ਦਾ ਹੈ ਨਾ ਜੀ?
ਹਾਂਜੀ।
ਅੰਕਲ ਜੀ, ਇੰਨਾ ਪੁਲਿਸ ਵੀ ਅਵੇਅਰ ਕਰਦੀ ਆ, ਖਬਰਾਂ 'ਚ ਵੀ ਆਉਂਦਾ, ਤਾਂ ਕੁਛ ਆਇਆ ਨਹੀਂ ਦਿਮਾਗ 'ਚ ਉਦੋਂ ਕਿ ਫਰੋਡ ਹੋ ਸਕਦਾ?
ਨਹੀਂ, ਫਰੋਡ ਤਾਂ ਹੋ ਸਕਦਾ, ਪਰ ਇਹ ਸੀ ਵੀ ਮੈਂ ਨਾ ਇਹ ਪਹਿਲੀ ਵਾਰੀ ਇਹ ਚਾਂਸ ਹੋਇਆ।
ਅੱਛਾ, ਉੱਤੇ ਪੁਲਿਸ ਦੀ ਫੋਟੋ ਲੱਗੀ ਹੋਈ ਸੀਗੀ, ਤਾਂ ਕਰਕੇ ਡਰ ਗਏ।
ਹਾਂਜੀ ਹਾਂਜੀ, ਵੀ ਮੈਂ ਮੈਂ ਕਿਹਾ ਹੋ ਸਕਦਾ ਵੀ ਕੋਈ ਝਗੜੇ ਦੇ ਵਿੱਚ ਮੁੰਡਾ ਫਸ ਗਿਆ ਹੋਵੇ।
ਕੀ ਠੀਕ ਹੈ ਜੀ।
ਤਾਂ ਉਹ ਕਹਿੰਦੇ ਇਹ ਥਰਡ ਪਰਸਨ ਨਾਲ ਗੱਲ ਨਹੀਂ ਕਰਨੀ।
ਅੱਛਾ, ਤੁਹਾਡੇ ਫੋਨ 'ਤੇ ਗੱਲ ਵੀ ਕਰਾਈ ਸੀਗਾ ਕਿ ਆਪਣੇ ਮੁੰਡੇ ਨਾਲ ਗੱਲ ਕਰੋ, ਤਾਂ ਕੀ ਕਹਿੰਦੇ?
ਹਾਂਜੀ, ਤਾਂ ਉਹਦੇ ਵਿੱਚ ਉੱਦਾਂ ਹੀ ਕਿਸੇ ਬੰਦੇ ਦੀ ਰੋਂਦੇ ਦੀ ਆਵਾਜ਼ ਆਈ ਵੀ ਡੈਡੀ ਤੁਸੀਂ ਮੈਨੂੰ ਛਡਾਓ ਅਤੇ ਕੋਈ ਨਹੀਂ, ਪੈਸੇ ਜਿੰਨੇ ਬਣਦੇ ਆ ਉਨੇ ਇਹਨਾਂ ਨੂੰ ਦੇ ਦਿਓ, ਵੀ ਸਾਨੂੰ ਛੁਡਾ ਦੇਣ।
ਠੀਕ ਹੈ ਜੀ। ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਨਾ ਜੀ?
ਹਾਂਜੀ, ਫਿਰ ਬੈਂਕ ਜਾ ਕੇ ਜਮ੍ਹਾਂ ਕਰਾਏ, ਉੱਥੋਂ ਉਹਨੇ ਰਸੀਦ ਦਿੱਤੀ ਸੱਤਰ ਹਜ਼ਾਰ ਦੀ।
ਠੀਕ ਹੈ ਜੀ। ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਅੰਕਲ ਜੀ?
ਹਾਂਜੀ, ਐਸ ਐਸ ਪੀ ਦੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਤਾਂ ਅਗਾਂਹ ਜਿਹੜੇ ਧੋਖਾਧੜੀ ਕਰਦੇ ਉਹਨਾਂ ਦੇ ਨੱਥ ਪਾਈ ਜਾਵੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਧਰਮਪਾਲ ਜੀ, ਕਿਆ ਲੱਗਦਾ ਤੁਹਾਡੇ?
ਮੇਰੇ ਪਿਤਾ ਜੀ ਨੇ।
ਤੇ ਤੁਹਾਡੇ ਛੋਟੇ ਭਰਾ ਨਾਲ ਅਹ, ਹੋਇਆ ਸੀਗਾ ਇਹ ਵਾਕਿਆ ਦੱਸਿਆ?
ਹਾਂਜੀ, ਮੇਰੇ ਛੋਟੇ ਭਰਾ ਨਾਲ ਇਹ ਵਾਕਿਆ ਹੋਇਆ ਜੀ ਗਿਆਰਾਂ ਤਰੀਕ ਨੂੰ, ਅਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਮੇਰੇ ਪਾਪਾ ਨੂੰ ਕਾਲ ਆਈ ਸੀਗੀ ਵੀ ਇੱਦਾਂ ਇੱਦਾਂ ਕਰਕੇ ਵੀ ਤੁਹਾਡੇ ਬੱਚੇ ਦੀ ਲੜਾਈ ਝਗੜਾ ਹੋ ਗਿਆ ਵਾ, ਅਤੇ ਇਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਜਿਨ੍ਹਾਂ ਦੀ ਕਾਲ ਆਈ ਉਹਨਾਂ ਨੂੰ ਕਹਿ ਦਿੱਤਾ ਵੀ ਕੋਈ ਨਹੀਂ, ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪਾ ਦਿੰਦੇ ਹਾਂ।
ਠੀਕ ਹੈ ਜੀ। ਜੀ। ਅੱਛਾ, ਉਹ ਹਿੰਦੀ ਬੋਲਦੇ ਕਿ ਪੰਜਾਬੀ ਬੋਲਦੇ ਸੀ?
ਪੰਜਾਬੀ ਵੀ ਬੋਲਦੇ ਆ ਜੀ, ਹਿੰਦੀ ਵੀ ਬੋਲਦੇ ਆ।
ਅੱਛਾ, ਦੋਨੋਂ ਮਿਕਸ ਭਾਸ਼ਾਵਾਂ ਬੋਲਦੇ। ਤੇ ਹੁਣ ਤੁਸੀਂ ਸ਼ਿਕਾਇਤ ਕਿੱਥੇ ਦਿੱਤੀ ਹੈ ਜੀ?
ਹਾਂਜੀ, ਅਤੇ ਅਸੀਂ ਸ਼੍ਰੀਮਾਨ ਯੋਗ ਐਸ ਐਸ ਪੀ ਸਾਹਿਬ ਉਹਨਾਂ ਦੇ ਉੱਤੇ ਦਰਖਾਸਤ ਦੇ ਕੇ ਆਏ ਸੀਗੇ ਜੀ।
ਠੀਕ ਹੈ ਜੀ।
ਅਤੇ ਸੋ ਬੰਦ ਸਾਨੂੰ ਤਾਂ ਇਹੀ ਆ ਵੀ ਟਾਈਮ ਦੇ ਹਿਸਾਬ ਨਾਲ ਜੋ ਵੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ ਔਰ ਇਹਨਾਂ 'ਤੇ ਨੱਥ ਪਾਈ ਜਾਵੇ, ਅਗਾਂਹ ਕੀ ਇੱਦਾਂ ਦਾ ਕੋਈ ਵੀ ਕਦੀ ਇਹੋ ਜਿਹਾ ਕੇਸ ਨਾ ਹੋਵੇ।
ਠੀਕ। ਕੇਸ। ਠੀਕ।